ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਨਿਹੰਗ ਸਿੰਘ ਆਉਂਦੇ ਹਨ ਇੱਕ ਔਰਤ ਨਾਲ, ਜਿਸ ਨੂੰ ਇੱਕ ਮਕਾਨ ਦਾ ਕਬਜ਼ਾ ਦਵਾਇਆ ਜਾਂਦਾ ਹੈ। ਪਹਿਲਾਂ ਤੁਹਾਨੂੰ ਉਹ ਅਸੀਂ ਕੰਧ ਦਿਖਾਉਂਦੇ ਹਾਂ, ਇਹ ਉਹੀ ਕੰਧ ਹੈ ਜਿੱਥੋਂ ਉਹ ਲੇਡੀਜ਼ ਟੱਪ ਕੇ ਅੰਦਰ ਵੜਦੀ ਹੈ।
ਮੈਂ ਕੰਨਾਂ ਦੀਆਂ ਵਾਲੀਆਂ ਵੇਚ ਕੇ ਕੁੜੀ ਦੀ ਫੀਸ ਭਰੀ ਹੈ ਜੀ। ਮੈਂ ਉਹਦੇ ਪੇਕੇ ਘਰੇ ਬੈਠੀ ਹਾਂ ਜੀ 8 ਮਹੀਨਿਆਂ ਦੀ। ਮੈਨੂੰ ਘਰੇ ਵੜਨ ਨਹੀਂ ਤਾਂ ਚਾਰ ਗੇੜੇ ਲਾ ਕੇ ਮੁੜ ਗਈ ਜੀ। ਮੇਰੇ ਕੋਲ ਵੀਡੀਓ ਤੱਕ ਵੀ ਹੈਗੀਆਂ ਨੇ। ਮੇਰੇ ਨਣਦੋਈਏ ਮੇਰੀ ਇੱਟਾਂ ਤੱਕ ਵੀ ਮਾਰੀਆਂ ਨੇ ਜੀ। ਮੈਂ ਹਸਪਤਾਲ 'ਚ ਦਾਖਲ ਵੀ ਰਹੀ ਹਾਂ ਜੀ।
ਇਹ ਕੁੜੀ ਆਪਦੇ ਘਰੇ ਰਹੇ ਜੀ, ਅਸੀਂ 20 ਲੱਖ ਰੁਪਏ ਲਾ ਕੇ ਕੁੜੀ ਵਿਆਹੀ ਤੀ ਜੀ, ਹਨਾ। ਆਪਾਂ ਨੇ ਕਿਹੜਾ ਕੋਈ ਇਹਦਾ ਕਿਹੜਾ ਵਿਚਾਰੀ ਦਾ ਕੋਈ ਤਲਾਕ ਹੋਇਆ ਜੀ, ਹਨਾ। ਜਦੋਂ ਉਹਦਾ ਇਹਦੇ ਘਰ ਵਾਲਾ ਵਿਚਾਰਾ ਗੁਜ਼ਰ ਗਿਆ ਜੀ, ਇਹ ਹੱਕ ਤਾਂ ਇਹਦਾ ਬਣਦਾ ਜੀ, ਸਾਰਾ ਕੁਝ ਇਹਦੇ ਨਾਂ ਖੜਿਆ ਜੀ, ਹਨਾ। ਉਹ ਧੱਕੇ ਨਾਲ ਇੱਥੇ ਕਬਜ਼ਾ ਕਰਦੇ ਨੇ।
ਜਦੋਂ ਤੁਸੀਂ ਇਹ ਕੰਧ ਟੱਪਦੇ ਹੋ ਤਾਂ ਉਹ ਤੋਂ ਬਾਅਦ ਸਾਡੇ ਸੁਣਚਾ ਕਿ ਜਦੋਂ ਤੁਹਾਡੀ ਹੱਥੋਂ ਪਾਈ ਹੁੰਦੀ ਹੈ ਤਾਂ ਤੁਸੀਂ ਇੱਥੇ ਦਰਖਤ 'ਚ ਡਿੱਗਦੇ ਹੋ ਦੁਬਾਰਾ?
ਨਹੀਂ ਜੀ, ਜਦੋਂ ਨਿਹੰਗ ਮੈਨੂੰ ਛੱਡਣ ਵਾਸਤੇ ਆਏ ਨੇ, ਮੈਂ ਉੱਥੋਂ ਕੰਧ ਟੱਪੀ ਆ ਜੀ।
ਅੱਛਾ ਜੀ।
ਕੰਧ ਟੱਪੀ ਜੀ, ਇਸ ਤੋਂ ਬਾਅਦ ਮੇਰੀ ਨਣਦ ਬਾਹਰ ਖੜੀ, ਮੈਨੂੰ ਅੰਦਰ ਨਹੀਂ ਆਉਣ ਦਿੰਦੀ ਸੀ। ਨੰਦ ਟੱਪ ਕੇ ਮੈਂ ਇੱਧਰੋਂ ਜਾ ਕੇ ਜੀ, ਫਿਰ ਮੈਂ ਉਹ ਪਰਲੇ ਜਿੰਦੇ ਤੋੜੇ ਨੇ ਜੀ, ਗੇਟ ਵਾਲੇ।
ਉਦੋਂ ਬਾਅਦ 26 ਤਰੀਕ ਨੂੰ ਉਹਨਾਂ ਦਾ ਭੋਗ ਨਹੀਂ ਪੈਣ ਦਿੱਤਾ ਜੀ। ਪੈਸੇ ਚੱਕੀ ਫਿਰਦੇ ਤੇ ਦੜਬੇ, ਉਹ ਕਹੇ ਸਾਡਾ ਕਹਿੰਦੇ ਇੰਤਕਾਲ ਦਰਜ ਹੋ ਜੇ। ਆਪਦੇ ਭੈਣਾਂ ਨੂੰ ਉਹਨਾਂ ਨੂੰ ਜਮੀ ਦੁੱਖ ਨਹੀਂ ਸੀ, ਸਾਡਾ ਭਾਈ ਉਹ ਹੋ ਗਿਆ, ਉਹਨਾਂ ਨੂੰ ਬਸ ਜ਼ਮੀਨ ਦਾ ਲਾਲਚ ਸੀ।
ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਘਰੇ ਜਦੋਂ ਤੁਸੀਂ ਵੜੋਗੇ, ਘਰ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਨਵਾਂ ਬਣ ਰਿਹਾ ਹੋਵੇ। ਅਮਨਜੀਤ ਸਿੰਘ, ਜਿਸ ਦੀ 2024 ਦੇ ਵਿੱਚ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੇ ਘਰ ਦਾ ਮਾਹੌਲ ਹੈ ਹੋਰ ਹੀ ਚੇਂਜ ਹੋ ਜਾਂਦਾ ਹੈ।
ਜੀ ਹੁਣ ਸਾਨੂੰ ਦੋ ਤਿੰਨ ਦਿਨ ਹੋ ਗਏ ਜੀ ਇੱਥੇ ਆਇਆਂ ਨੂੰ, ਤੇ ਹੁਣ ਰਾਤ ਨੂੰ ਉਹ ਇੱਟਾਂ ਰੋੜੇ ਮਾਰ ਕੇ ਜਾਂਦੇ ਨੇ ਜੀ। ਉਹ ਸਾਨੂੰ ਦਬਕੇ ਮਾਰਦੇ ਨੇ ਜੀ, ਰੋਜ਼ ਰੋਜ਼ ਰੋੜੇ ਮਾਰ ਕੇ ਜਾਂਦੇ ਨੇ ਜੀ, ਉਹ ਸਾਨੂੰ ਧਮਕਾਉਂਦੇ ਨੇ ਜੀ ਉਹ।
ਦੇਖ ਸਕਦੇ ਹੋ ਤਸਵੀਰਾਂ, ਕਿੰਨੀ ਮਾਸੂਮ ਬੱਚਾ, ਕਿੰਨੇ ਇਹਨੂੰ ਅੱਜ ਦੁੱਖ ਝੱਲਣੇ ਪੈ ਰਹੇ ਨੇ, ਕਿਉਂਕਿ ਇੱਕ ਘਰ ਦੀ ਕਲੇਸ਼ ਜਦੋਂ ਬੱਚਿਆਂ ਤੇ ਕੀ ਅਸਰ ਪਵੇਗਾ।
ਕਿਉਂਕਿ ਜੋ ਮੁੰਡਾ ਮੁੱਕ ਗਿਆ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੀਵੀਂ ਨੂੰ ਘਰੇ ਵੜਨ ਨਾ ਦਿਓ, ਠੀਕ ਹੈ? ਇਹਦਾ ਹੱਕ ਇਹਨੂੰ ਮਿਲਣਾ ਚਾਹੀਦਾ। ਇਹ ਨਿਆਣੀ ਕੁੜੀ ਹੈ ਮਾਸੂਮ, ਇਹਨੂੰ ਇਹਦੀ ਹੱਕ ਦੀ, ਬਾਪ ਦੀ ਕਮਾਈ ਇਹਨੂੰ ਮਿਲਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਢੰਡੋਰੀ ਖੁਰਦ ਵਿਖੇ। ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਨਿਹੰਗ ਸਿੰਘ ਆਉਂਦੇ ਹਨ ਇੱਕ ਔਰਤ ਨਾਲ, ਜਿਸ ਨੂੰ ਇੱਕ ਮਕਾਨ ਦਾ ਕਬਜ਼ਾ ਦਵਾਇਆ ਜਾਂਦਾ ਹੈ। ਪਹਿਲਾਂ ਤੁਹਾਨੂੰ ਉਹ ਅਸੀਂ ਕੰਧ ਦਿਖਾਉਂਦੇ ਹਾਂ, ਇਹ ਉਹੀ ਕੰਧ ਹੈ ਜਿੱਥੋਂ ਉਹ ਲੇਡੀਜ਼ ਟੱਪ ਕੇ ਅੰਦਰ ਵੜਦੀ ਹੈ। ਤੇ ਅੱਜ ਜੇ ਗੱਲ ਕਰੀਏ, ਅੱਜ ਵੀ ਉਹ ਜਿੰਦੇ ਉਸੇ ਤਰ੍ਹਾਂ ਹੀ ਲੱਗੇ ਹੋਏ ਹਨ। ਦੂਜੇ ਪਾਸੇ ਤੁਹਾਨੂੰ ਦਿਖਾਉਣਾ ਚਾਹਾਂਗੇ ਇੱਕ ਹੋਰ ਦਰਵਾਜ਼ਾ, ਜਿੱਥੇ ਉੱਥੇ ਵੀ ਤੁਸੀਂ ਵੇਖ ਸਕਦੇ ਹੋ ਜਿੰਦਾ ਲੱਗਾ ਹੈ। ਘਰ ਦੇ ਵਿੱਚ ਰਹਿੰਦੇ ਜੀ ਤਾਂ ਹੈਗੇ ਨੇ, ਪਰ ਜੇ ਆਪਾਂ ਗੱਲ ਕਰੀਏ ਜਿੰਦੇ ਚਾਰੋਂ ਪਾਸੇ ਦੇਖਣ ਨੂੰ ਮਿਲ ਰਿਹਾ, ਹਜੇ ਵੀ ਕਿਤੇ ਨਾ ਕਿਤੇ ਜਿਹੜਾ ਇੱਕ ਸਹਿਮ ਦਾ ਮਾਹੌਲ ਬਣਿਆ ਹੈ। ਸਾਡੇ ਨਾਲ ਲੇਡੀਜ਼ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਬਿੰਦਰ ਕੌਰ ਜੀ।
ਬਿੰਦਰ ਕੌਰ ਜੀ, ਕਦੋਂ ਤੁਹਾਡਾ ਵਿਆਹ ਹੋਇਆ, ਕੀ ਇਹ ਮਸਲਾ ਸੀ?
2017 ਚ ਮੈਰਿਜ ਹੋਈ ਹੈ ਜੀ ਮੇਰੀ। ਜਿਹੜਾ ਮੇਰਾ ਹਸਬੈਂਡ ਸੀ ਜੀ, ਉਹਨਾਂ ਦੇ ਮੰਮੀ ਡੈਡੀ ਡੈਥ ਹੋਈ, ਸੱਸ ਸਹੁਰਾ ਮੇਰੇ ਹੈਗੇ ਨਹੀਂ ਸੀ ਜੀ। ਉਹਨਾਂ ਦੇ ਘਰ ਵਿੱਚ ਮੇਰੇ ਨਣਦ ਤੇ ਨਣਦੋਈਆਂ ਦੇ ਇੰਟਰਫੇਅਰ ਜ਼ਿਆਦਾ ਰਹਿੰਦੇ, ਉਹਨਾਂ ਦੇ ਹੱਥ 'ਚ ਕਬੀਲਦਾਰੀ ਸੀ ਸਾਰੀ ਜੀ, ਉਹੀ ਚਲਾਉਂਦੇ ਸਾਰਾ ਕੁਛ।
ਉਹੀ ਸਾਰਾ ਪੈਸਾ ਟਕਾ ਸਾਰਾ ਉਹੀ ਲੈ ਕੇ ਜਾਂਦੇ ਸੀ। ਉਹਨਾਂ ਦਾ ਭਰਾ ਉਹਨਾਂ 10 ਸਾਲ ਛੋਟਾ ਸੀ, ਦਬਾਅ ਥੱਲੇ ਰਹਿੰਦਾ ਸੀ ਜੀ ਉਹਨਾਂ ਤੋਂ ਜੀ।
ਕਿੰਨਾ ਦੇ?
ਆਪਦੀ ਭੈਣਾਂ ਤੋਂ ਤੇ ਆਪਦੇ ਜੀਜਿਆਂ ਤੋਂ ਜੀ।
ਅੱਛਾ ਜੀ।
ਹਾਂਜੀ।
ਜੇ ਹੁਣ ਗੱਲ ਕਰੀਏ ਕਿ ਕਦੋਂ ਇਹ ਮਾਹੌਲ ਜਿਹੜਾ ਤੁਹਾਡਾ ਜਿਹੜਾ ਘਰ ਦਾ ਮਾਹੌਲ ਖਰਾਬ ਹੋਇਆ, ਕੀ ਕਾਰਨ ਮੇਨ ਜਿਹੜਾ ਆਪਾਂ ਕਹੀਏ ਕਿ ਆਹ ਕਾਰਨ ਕਰਕੇ ਭੈਣਾਂ ਨਾਲ ਵਿਗੜ ਗਈ ਜਾਂ ਤੁਹਾਡੇ ਨਾਲ ਵਿਗੜ ਗਈ?
ਦੇਖੋ ਜੀ, ਜਿਹੜੀ ਇਹ ਭੈਣਾਂ ਸੀ ਜੀ, ਉਹਨਾਂ ਨੇ ਕੁੜੀ ਬਾਹਰ ਤੋਰਨੀ ਸੀ, ਆਪਦੇ ਭਾਈ ਤੋਂ ਜ਼ਮੀਨ ਦੀ ਮੰਗ ਕਰਦੀਆਂ ਸੀ ਜੀ। ਉਹ ਉਹਨਾਂ ਨੂੰ ਇਹ ਕਹਿੰਦੀਆਂ ਸੀ ਵੀ ਅਸੀਂ ਨੇ ਆਪਦੀ ਕੁੜੀ ਬਾਹਰ ਤੋਰਨੀ ਆ, ਸਾਨੂੰ ਸਾਡੇ ਬਾਪ ਦਾ ਹਿੱਸਾ ਦੇ। 2014 ਦੇ ਵਿੱਚ ਉਹਨਾਂ ਨੇ 11 ਕਰਨਾਲ ਆਪਦੇ ਭਾਈ ਦੇ ਨਾਂ ਲਵਾਈਆਂ ਸੀ ਮੇਰੇ ਵਿਆਹ ਤੋਂ ਪਹਿਲਾਂ ਜੀ। ਉਹ ਜ਼ਮੀਨ ਦੀ ਮੰਗ ਕਰਦੀਆਂ ਸੀ ਜੀ ਉਹਨਾਂ ਤੋਂ। ਇਸ ਕਰਕੇ ਜੋ ਟੈਨਸ਼ਨ ਵਿੱਚ ਰਹਿੰਦਾ ਸੀ ਜੀ। ਪਹਿਲਾਂ ਜੀ ਹਜੂਰ ਸਾਹਿਬ ਚਲਾ ਗਿਆ ਸੀ ਉਹ। ਹਜੂਰ ਸਾਹਿਬ ਜਾਣ ਤੋਂ ਪਹਿਲਾਂ ਭੈਣਾਂ ਨੇ ਭਜਾਇਆ ਸੀ ਜੀ ਹਜੂਰ ਸਾਹਿਬ ਵੀ, ਉਹਨਾਂ ਡਰਦਾ ਮਾਰਾ ਚਲਾ ਗਿਆ ਸੀ ਉਹ, ਲੜਾਈ ਕਲੇਸ਼ ਰਹਿੰਦਾ ਮੇਰੇ ਨਾਲ। ਇਸ ਤੋਂ ਬਾਅਦ ਜਦੋਂ ਹਜੂਰ ਸਾਹਿਬ ਚਲਾ ਗਿਆ, ਜਦ ਮੈਂ ਪੁੱਛਣ ਗਈ ਜੀ ਮੇਰੇ ਨਣਦ ਨੂੰ, ਮੈਨੂੰ ਪੁੱਠਾ ਬੋਲਿਆ ਜੀ ਮੇਰਾ ਨਣਦੋਈਆ, ਕਹਿੰਦੇ ਵੀ ਤੇਰੀ ਲੱਤਾਂ ਤੋੜਾਂਗੇ ਅਸੀਂ, ਪੁੱਠਾ ਸਿੱਧਾ ਬੋਲਿਆ ਜੀ। ਮੈਂ ਥਾਣੇ ਦਰਖਾਸਤ ਦੇ ਕੇ, ਦਿੜਬਾ ਥਾਣਾ ਪੈਂਦਾ ਸੀ ਸਾਨੂੰ, ਉੱਥੇ ਮੈਂ ਸਾਰਾ ਕੁਝ ਦੱਸਿਆ। ਮੈਂ ਲੋਕੇਸ਼ਨ ਪਵਾ ਕੇ ਨੰਬਰ ਦੀ, ਨੰਬਰ ਜਿਹੜਾ ਲੋਕੇਸ਼ਨ ਜੀ ਹਜੂਰ ਸਾਹਿਬ ਦੀ ਲੋਕੇਸ਼ਨ ਆਈ ਜੀ ਉਹਨਾਂ ਦੀ, ਅਤੇ ਉਹਨਾਂ ਨੇ 4 ਦਿਨਾਂ 'ਚ ਵਾਪਸ ਮੁੜ ਕੇ ਆਉਣਾ ਸੀ ਜੀ। ਮੇਰੀ ਨਣਦ ਕਹਿੰਦੀ ਵੀ ਆਈ ਨਾ, ਵੀ ਇਹ ਆਪਣੇ ਰੱਖਣੀ ਨਹੀਂ ਹੈਗੀ, ਇਹਨੂੰ ਆਪਾਂ ਤਲਾਕ ਦੇਵਾਂਗੇ।
ਕੀ ਤੁਹਾਡੇ ਨਾਲ ਕੀ ਉਹਨਾਂ ਦੀ ਰੰਜਿਸ਼ ਸੀ, ਕਿਸ ਕਾਰਨ, ਕੀ ਤੁਹਾਡੇ ਤੋਂ ਦਹੇਜ ਮੰਗਦੇ ਸੀ ਕਿ ਕਿਸੇ ਹੋਰ ਨੂੰ ਘਰੇ ਵਸਾਉਣਾ ਚਾਹੁੰਦੇ?
ਉਹਨਾਂ ਦੀ ਇਹ ਸੀ ਜੀ, ਜਦੋਂ ਉਹ ਘਰ ਵਿੱਚ ਇੰਟਰਫੇਅਰ ਰਹਿੰਦਾ ਸੀ ਜੀ, ਜਿਹੜਾ ਸਾਡਾ ਜਿੰਨਾ ਵੀ ਘਰ ਦਾ ਜ਼ਮੀਨ 5.5 ਕਿੱਲਿਆਂ ਦੀ ਕਮਾਈ ਉਹਨਾਂ ਦੇ ਘਰ ਜਾਂਦੀ ਸੀ। ਆਏ ਸਾਲ 1 ਵਿੱਘਾ ਕਦੇ 2 ਵਿੱਘਿਆਂ ਜ਼ਮੀਨ ਦੇ ਵੇਲੇ ਸਾਡੇ ਸਿਰ 'ਤੇ ਕੋਠੀਆਂ ਪਾ ਗਏ ਜੀ ਉਹ। ਅਤੇ ਮੈਂ ਇਹ ਚੀਜ਼ ਨੂੰ ਕਹਿੰਦੀ ਸੀ ਵੀ ਦੇਖੋ ਵੀ ਤੁਸੀਂ ਵੀ, ਤੁਹਾਡੀ ਵੀ ਨਣਦਾਂ ਨੇ, ਵੀ ਤੁਸੀਂ ਆਹ ਸਾਡੇ ਘਰ ਦੀ ਕਮਾਈ ਵੀ ਤੁਹਾਡੇ ਘਰ ਜਾ ਰਹੀ ਆ, ਵੀ ਇਸ ਵਜ੍ਹਾ ਕਰਕੇ ਮੈਨੂੰ ਕਹਿੰਦੇ ਤੂੰ ਮੈਣ ਅਰੋੜਾ ਬਣੀ ਹੋਈ ਆ, ਸਾਨੂੰ ਖਾਣ ਨਹੀਂ ਦਿੰਦੀ ਘਰ। ਇਸ ਕਰਕੇ ਜੀ ਉਹਨਾਂ ਤੋਂ ਇਸ ਕਰਕੇ ਮੈਨੂੰ ਤਲਾਕ ਦੇਣਾ ਚਾਹੁੰਦੀਆਂ ਸੀ ਜੀ ਉਹ। ਹਾਂਜੀ।
ਤੇ ਜੇ ਨਿਹੰਗ ਸਿੰਘਾਂ ਦੀ ਗੱਲ ਕਰੀ ਜਾਵੇ, ਕਿਸ ਤਰ੍ਹਾਂ ਤੁਸੀਂ ਨਿਹੰਗ ਸਿੰਘਾਂ ਦੇ ਸੰਪਰਕ ਚ ਆਉਂਦੇ ਹੋ?
ਜਦੋਂ ਜੀ ਮੈਂ ਡਿਊਟੀ 'ਤੇ ਗਈ ਜੀ, ਮੈਂ ਕੋਈ ਮੇਰੀ ਮਦਦ ਨਹੀਂ ਕਰੀ ਕਿ ਮੈਂ ਡਿਊਟੀ 'ਤੇ ਗਈ, DC ਦਫ਼ਤਰ 'ਚ ਗਈ ਜੀ, SSB 'ਤੇ ਗਈ ਜੀ, ਮੈਂ ਐਪਲੀਕੇਸ਼ਨਾਂ ਦਿੱਤੀਆਂ ਜੀ। ਇਸ ਕਰਕੇ ਵੀ ਮੇਰੇ ਨਾਲ ਧੱਕਾਸ਼ਾਹੀ ਹੋ ਰਹੀ ਆ, ਵੀ ਸਾਰੀ ਜ਼ਮੀਨ ਮੇਰੇ ਹਸਬੈਂਡ ਦੇ ਨਾਮ ਖੜ੍ਹੇ, ਇੰਤਕਾਲ ਮੈਂ ਰੋਕਿਆ ਹੋਇਆ, ਮੇਰੀ ਮਦਦ ਕਰੀ ਜਾਵੇ, ਮੈਨੂੰ ਘਰੇ ਬਿਠਾਇਆ ਜਾਵੇ। ਮੈਂ ਕੰਨਾਂ ਦੀਆਂ ਵਾਲੀਆਂ ਵੇਚ ਕੇ ਕੁੜੀ ਦੀ ਫੀਸ ਭਰੀ ਹੈ ਜੀ। ਮੈਂ ਉਹਦੇ ਪੇਕੇ ਘਰੇ ਬੈਠੀ ਹਾਂ ਜੀ 8 ਮਹੀਨਿਆਂ ਦੀ, ਮੈਨੂੰ ਘਰੇ ਵੜਨ ਨਹੀਂ ਤਾਂ ਚਾਰ ਗਲਾ ਕੇ ਮੁੜ ਗਈ ਜੀ। ਮੇਰੇ ਕੋਲ ਵੀਡੀਓ ਤੱਕ ਵੀ ਹੈਗੀਆਂ ਨੇ। ਮੇਰੇ ਨਣਦੋਈਏ ਮੇਰੀ ਇੱਟਾਂ ਤੱਕ ਵੀ ਮਾਰੀਆਂ ਨੇ ਜੀ, ਮੈਂ ਹਸਪਤਾਲ 'ਚ ਦਾਖਲ ਵੀ ਰਹੀ ਹਾਂ ਜੀ। ਅਤੇ ਇਸ ਕਰਕੇ ਜੀ ਮੈਂ ਨਿਹੰਗਾਂ ਦੀ ਮਦਦ ਜਥੇਬੰਦੀਆਂ ਕੋਲੇ ਗਈ ਜੀ, ਉਹਨਾਂ ਨੂੰ ਕਿਹਾ, ਮੈਂ ਸਾਰੀ ਆਪਣੀ ਕਹਾਣੀ ਦੱਸੀ ਜੀ, ਮੇਰੀ ਮਦਦ ਕਰੀ ਜਾਵੇ ਵੀ ਇੱਕ ਮੇਰੇ ਸਿਰ 'ਤੇ ਮੇਰੇ ਹਸਬੈਂਡ ਦੀ ਡੈਥ ਹੋ ਗਈ, ਦੂਜਾ ਮੈਨੂੰ ਇੱਕ ਛੋਟਾ 4 ਸਾਲ ਦਾ ਬੱਚਾ ਜੀ ਮੇਰੇ ਕੋਲੇ, ਮੈਨੂੰ ਘਰੇ ਮੇਰੀ ਨਣਦ ਦਾ ਘਰੇ ਕਬਜ਼ਾ ਕਰੀ ਬੈਠੀਆਂ ਨੇ, ਇੱਕ ਬਜ਼ੁਰਗ ਔਰਤ ਜੀ, ਮੇਰੇ ਹਸਬੈਂਡ ਦੀ ਨਾਨੀ ਜੀ। ਉਹਨਾਂ ਨੇ ਇੱਕ ਦੋਨੇ ਸਰਪੇ ਦੀ ਸੀਸੀਆਂ ਜੇਬਾਂ 'ਚ ਪਾ ਲੈਂਦੀਆਂ ਨੇ ਜੀ, ਵੀ ਤੇਰੇ ਗਲ ਲੱਗ ਕੇ ਮਰਾਂਗੇ ਅਸੀਂ।
ਅੱਛਾ, ਤੁਹਾਨੂੰ ਧਮਕਾਉਂਦੇ ਨੇ?
ਹਾਂਜੀ, ਮੈਨੂੰ ਧਮਕਾਉਂਦੇ ਜੀ, ਮੇਰੇ ਕੋਲ ਵੀਡੀਓ ਤੱਕ ਵੀ ਹੈਗੀਆਂ ਨੇ ਜੀ, ਜਿਹੜੇ ਮਾਮੇ ਦੇ ਮੁੰਡੇ ਨੇ ਮੇਰੇ ਭਾਈਆਂ ਨੂੰ ਕਹਿੰਦੇ ਨੇ ਵੀ ਤੁਸੀਂ ਤੁਹਾਡੇ ਲੱਤਾਂ 'ਚ ਰੜ ਪਾਵਾਂਗੇ ਅਸੀਂ। ਹਾਂਜੀ।
ਜੇ ਆਪਾਂ ਗੱਲ ਕਰੀਏ ਕਿ ਤੁਸੀਂ ਇਸ ਸੰਬੰਧ 'ਚ ਜਦੋਂ ਪੁਲਿਸ ਕੋਲੇ ਜਾਂਦੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਤੁਹਾਨੂੰ ਰਿਸਪੌਂਸ ਮਿਲਿਆ? ਕੀ ਉਹਨਾਂ ਨੇ ਤੁਹਾਡੀ ਮਦਦ ਨਹੀਂ ਕਰੀ?
ਉਹਨਾਂ ਨੇ ਜੀ ਮਦਦ ਨਹੀਂ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਵੀ ਅਸੀਂ ਕਬਜ਼ਾ ਨਹੀਂ ਦਵਾ ਸਕਦੇ ਹੈਗੇ, ਵੀ ਸਾਡਾ ਕਾਨੂੰਨ ਨਹੀਂ ਬਣਿਆ ਹੋਇਆ ਇਹ ਚੀਜ਼ ਦਾ, ਨਾ ਅਸੀਂ ਤੈਨੂੰ ਬਾੜ ਸਕਦੇ ਨਾ ਅਸੀਂ ਕੱਢ ਸਕਦੇ ਹਾਂ, ਵੀ ਤੇਰਾ ਘਰ ਆ।
ਆਹ ਤਾਂ ਦੇਖ ਰਹੇ ਹਾਂ ਕਿ ਆਹੀ ਸ਼ਾਇਦ ਨਿੰਬੂ ਸੀ ਜਿਸ ਤਾਂ ਤੁਹਾਨੂੰ ਧੱਕਾ ਦੇ ਕੇ ਸਿੱਟਿਆ ਸੀ ਇਹਨਾਂ ਨੇ।
ਮੇਰੇ ਜਿਹੜਾ ਹਸਬੈਂਡ ਸੀ ਜੀ, ਉਹ ਜੀ ਉਹ ਮੈਂ ਉੱਪਰ ਕੰਮ ਕਰ ਲਿਆ ਸੀ ਜੀ, ਥਾਣੇ 'ਚੋਂ ਆਏ ਸੀ। ਮੇਰੀ ਨਣਦ ਨੇ, ਸਾਡੇ ਕੈਮਰੇ ਲੱਗੇ ਹੋਏ ਨੇ ਜੀ, ਜਿਹੜਾ ਸਾਡੇ ਕੈਮਰੇ ਲੱਗੇ ਹੋਏ, ਜਦੋਂ ਹਜੂਰ ਸਾਹਿਬ ਤੋਂ ਆਇਆ ਜੀ ਉਹ, ਉਹਨਾਂ ਨੇ ਕੈਮਰੇ ਲਵਾਤੇ ਦੀ ਵੀ ਇਹਦੀ ਹੱਥ ਦੀ ਫੜ ਕੇ ਰੋਟੀ ਵੀ ਨਹੀਂ ਖਾਣੀ ਹੈਗੀ, ਵੀ ਆਪਣੇ ਵਸਾਉਣੀ ਨਹੀਂ ਹੈਗੀ ਜੀ, ਵੀ ਇੱਥੇ ਮੰਜਾ ਡਾਹ ਕੇ ਪੈਣਾ ਗਾ। ਉਹ ਰੋਂਦਾ ਕੁਰਲਾਉਂਦਾ ਹੁੰਦਾ ਸੀ, ਉਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ ਜੀ। ਤਿੰਨ ਜਣੇ ਇਹ ਮਿਲੇ, ਅੱਠ ਜਣੇ ਜੀ ਉਹਨੂੰ ਮਾਰਨ ਵਿੱਚ ਮਿਲੇ ਹੋਏ ਨੇ, ਚਾਚੇ ਤਾਏ ਜੀ। 6 ਵਿੱਘੇ ਜ਼ਮੀਨ ਦੇ ਇਹਨਾਂ ਦੇ ਲਾਲਚ ਨੇ ਜੀ, ਇਹ ਮਿਲ ਕੇ ਜੀ ਇਹ ਗਵਾਹ ਬਣੇ ਹੋਏ ਨੇ ਜ਼ਮੀਨ ਦੇ। ਇਹਨਾਂ ਨੇ ਮਿਲ ਕੇ ਜੀ ਅੱਠ ਬੰਦੇ ਦੀ ਵਜ੍ਹਾ ਕਰਕੇ ਉਹ ਮਰਿਆ ਜੀ।
ਜੇ ਗੱਲ ਕਰੀਏ, ਆਜੋ ਤਾਂ ਸਾਨੂੰ ਮਾੜਾ ਜਿਹਾ ਦਿਖਾਓ ਜਿਹੜਾ ਇੱਥੋਂ ਦੇ ਮਾਹੌਲ ਦੀ ਗੱਲ ਕਰੀਏ ਕਿ ਜਦੋਂ ਤੁਸੀਂ ਇਹ ਕੰਧ ਟੱਪਦੇ ਹੋ ਤਾਂ ਉਹ ਤੋਂ ਬਾਅਦ ਸਾਡੇ ਸੁਣ ਚ ਕਿ ਜਦੋਂ ਤੁਹਾਡੀ ਹੱਥੋਂ ਪਾਈ ਹੁੰਦੀ ਹੈ ਤਾਂ ਤੁਸੀਂ ਇੱਥੇ ਦਰਖਤ 'ਚ ਡਿੱਗਦੇ ਹੋ।
ਹਾਂਜੀ। ਕਦੋਂ ਜੀ? ਜਦ ਮੈਂ ਆਈ ਹਾਂ ਨਿਹੰਗਾਂ ਨਾਲ?
ਹਾਂਜੀ ਹਾਂ, ਜਦੋਂ ਦੁਬਾਰਾ ਨਿਹੰਗ।
ਨਹੀਂ ਜੀ, ਜਦੋਂ ਨਿਹੰਗ ਮੈਨੂੰ ਛੱਡਣ ਵਾਸਤੇ ਆਏ ਨੇ, ਮੈਂ ਉੱਥੋਂ ਕੰਧ ਟੱਪੀ ਆ ਜੀ।
ਅੱਛਾ ਜੀ।
ਕੰਧ ਟੱਪੀ ਜੀ, ਇਸ ਤੋਂ ਬਾਅਦ ਮੇਰੀ ਨਣਦ ਬਾਹਰ ਖੜੀ ਹੈ, ਮੈਨੂੰ ਅੰਦਰ ਨਹੀਂ ਆਉਣ ਦਿੰਦੀ ਸੀ। ਨੰਦ ਟੱਪ ਕੇ ਮੈਂ ਇੱਧਰੋਂ ਜਾ ਕੇ ਜੀ, ਫਿਰ ਮੈਂ ਉਹ ਪਰਲੇ ਜਿੰਦੇ ਤੋੜੇ ਨੇ ਜੀ ਗੇਟ ਵਾਲੇ।
ਜੇ ਆਪਾਂ ਗੱਲ ਕਰਦੇ, ਤੁਸੀਂ ਇੱਕ ਵੀਡੀਓ 'ਚ ਦਿਖਾ ਰਹੇ ਹੋ ਕਿ ਇੱਕ ਕਮਰੇ 'ਚ ਹੈ ਜਿਹੜਾ ਸਾਰਾ ਕੁਝ ਕਹਿੰਦੇ ਹੋ ਕਿ ਘਰ ਦਾ ਸਮਾਨ ਵੇਚਤਾ, ਕੀ ਸਾਨੂੰ ਉਹ ਕਮਰਾ ਜੇ ਆਪਾਂ ਗੱਲ ਕਰੀਏ ਸ਼ਾਇਦ ਆਹੀ ਕਮਰਾ ਨਾ ਜੀ, ਤੇ ਕੀ ਇਹਦੇ ਵਿੱਚ ਕੀ ਪਿਆ ਸੀਗਾ, ਕੀ ਕੁਝ ਉਹ ਵੇਚ ਗਏ?
ਹਾਂਜੀ ਹਾਂਜੀ। ਇਹਦੇ ਵਿੱਚ ਵੀ ਦੇਖੋ ਜੀ, ਮੇਰੀ ਕਣਕ ਢੋਲਾਂ 'ਚ ਕਣਕ ਪਈ ਸੀ, ਦੇਖੋ ਇਹ ਖਾਲੀ ਕਰੇ ਪਏ ਨੇ ਜੀ, ਇਹ ਸਾਰੇ ਢੋਲ ਖਾਲੀ ਕਰੇ ਪਏ ਨੇ। ਇਹ ਆ ਕੈਨੀ ਡੱਕੀ ਪਈ ਸੀ ਕਣਕ ਦੀ, ਇਹ ਖਾਲੀ ਕਰੀ ਪਈ, ਦੇਖੋ ਜੀ ਚੰਗੀ ਤਰ੍ਹਾਂ ਸਭ ਕੁਝ ਖਾਲੀ ਕਰਿਆ ਪਿਆ ਜੀ ਵਿੱਚੋਂ ਇਹਦੇ।
ਅੱਛਾ ਜੀ।
ਤੇ ਆਹ ਲੋਹਾ ਪਿਆ ਸੀ ਇਹਦੇ ਉੱਪਰ ਜੀ।
ਅੱਛਾ ਜੀ।
ਹਾਂ ਜੀ, ਲੋਹਾ ਵੇਚਤਾ ਸਾਰਾ ਕੁਛ। ਆਹ ਅਲਮਾਰੀ ਇੱਧਰੋਂ ਖਾਲੀ ਕਰੀ ਪਈ ਹੈ ਜੀ, ਦੇਖੋ ਅਲਮਾਰੀਆਂ ਸਾਰਾ ਕੁਛ ਹੀ ਵੇਚਤਾ ਜੀ, ਸਰੀਆ ਸੂਰੀਆ ਜਿੰਨਾ ਵੀ ਹੈਗਾ ਸੀ, ਕਣਕ ਸਾਰਾ ਕੁਛ ਹੀ ਖਤਮ ਕਰਤਾ ਜੀ ਉਹਨਾਂ ਨੇ।
ਹੂੰ ਹੂੰ।
ਮੇਰੇ ਅਲਮਾਰੀਆਂ ਤੱਕ ਤੋੜੀਆਂ ਪਈਆਂ ਨੇ ਜੀ, ਟੂਮਾ ਸੀ ਉਹਦੇ ਵਿੱਚ 7 ਤੋਲੇ ਜੀ ਮੇਰੇ।
ਜੇ ਘਰ ਦੇ ਗੱਲ ਕਰੀ ਜਾਵੇ, ਜਦੋਂ ਅਸੀਂ ਘਰ ਦੇ ਵਿੱਚ ਵੜ ਰਹੇ ਹਾਂ, ਜਿਹੜਾ ਤੁਹਾਡੇ ਜਿੱਥੇ ਤੁਹਾਡੀ ਰਿਹਾਇਸ਼ ਹੈ ਉੱਥੇ ਵੀ ਸਾਰਾ ਸਮਾਨ ਕੁਛ ਨਹੀਂ ਹੈਗਾ, ਬੈਠਣ ਤੱਕ ਦੀਆਂ ਕੁਰਸੀਆਂ ਨਹੀਂ ਗੀਆਂ, ਉਹ ਕਿੱਧਰ ਗਈਆਂ ਫਿਰ?
ਸਾਰਾ ਕੁਛ ਹੀ ਵੇਚਤਾ ਜੀ ਉਹਨਾਂ ਨੇ।
ਅੱਛਾ ਜੀ।
ਹਾਂਜੀ, ਮੈਂ 8 ਮਹੀਨਿਆਂ ਬਾਅਦ ਆਈ ਹਾਂ ਜੀ, ਮੇਰੀ ਗੈਰ ਹਾਜ਼ਰੀ ਤੋਂ ਬਿਨਾਂ। ਉਹਨੇ ਮੇਰੇ ਡੰਗਰ ਪਸ਼ੂ ਖੜੇ ਸੀ ਜੀ ਉੱਥੇ, ਇੱਕ ਮੱਝ ਇੱਕ ਗਾਂ ਜੀ ਉੱਥੇ ਜੀ, 1,18,000 ਦੀ ਇੱਕ ਟੋਕੇ ਵਾਲੀ ਮਸ਼ੀਨ ਜਿਹਦੇ ਉੱਪਰ ਮੋਟਰ ਲੱਗੀ ਹੋਈ ਸੀ, ਸਾਰਾ ਕੁਛ ਹੀ ਵੇਚਤਾ ਜੀ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਨੂੰ ਜੇ ਤੁਹਾਨੂੰ ਗੱਲ ਕਰੀਏ ਕਿ ਕਿੰਨਾ ਕੁ ਨੁਕਸਾਨ ਕਰ ਗਏ ਹੋਣਗੇ ਤੁਹਾਡਾ?
10-12 ਲੱਖ ਦਾ ਨੁਕਸਾਨ ਹੋ ਗਿਆ ਜੀ ਮੇਰਾ। 7 ਤੋਲੇ ਤਾਂ ਮੇਰੀ ਟੂਮਾ ਸੀ ਜੀ।
ਅੱਛਾ ਜੀ।
ਹਾਂਜੀ।
ਟੂਮਾ ਲੈ ਗਏ, ਘਰ ਦਾ ਸਮਾਨ ਵੇਚ ਗਏ।
ਹਾਂਜੀ ਹਾਂਜੀ, ਘਰ ਦਾ ਸਮਾਨ 1 ਲੱਖ ਲੱਖ ਡੰਗਰ ਦੀ 1,10,000 ਰੁਪਏ ਅਲਮਾਰੀ 'ਚ ਪਿਆ ਸੀ ਜੀ ਮੇਰਾ।
ਅੱਛਾ ਜੀ।
ਬਾਕੀ ਆਹ ਸਮਾਨ ਮੇਰਾ ਹੀ ਹੋ ਗਿਆ ਜੀ।
ਅੱਛਾ, ਆਹ ਤੁਹਾਡੇ ਹੱਥ 'ਚ ਅਸੀਂ ਇੱਕ ਫਰਦ ਦੇਖ ਰਹੇ ਹਾਂ, ਇਹ ਕਾਹਦੀ ਫਰਦ ਹੈ ਜੀ?
ਇਹ ਫਰਦ ਆ ਜੀ, ਮੇਰੇ ਨਾਲ ਨਜਾਇਜ਼ ਧੱਕਾ ਹੋਇਆ ਕੋਈ, ਮੈਂ ਕਾਨੂੰਨ ਦੇ ਹਿਸਾਬ ਨਾਲ ਆਪਣੇ ਘਰ ਵਿੱਚ ਆਈ ਹਾਂ ਜੀ, ਕੋਈ ਬੇਕਾਨੂੰਨੀ ਢੰਗ ਨਾਲ ਨਹੀਂ ਮੈਂ ਇੱਥੇ ਬੈਠੀ। ਦੇਖੋ ਜੀ, ਜਿਹੜਾ ਮਨਦੀਪ ਸਿੰਘ ਆ ਜੀ, ਮੇਰੇ ਹਸਬੈਂਡ ਦਾ ਨਾਮ ਹੈ, ਸਾਰੀ ਜ਼ਮੀਨ ਉਹਦੇ ਨਾਮ ਖੜੀ ਹੈ ਜੀ। ਦੇਖੋ ਜੀ, ਆਹ ਸਾਰੀ ਉਹਦੀ ਜ਼ਮੀਨ ਉਹਦੇ ਨਾਮ ਖੜੀ ਹੈ ਜੀ, ਉਹਨਾਂ ਨੇ ਵਸੀਅਤ ਕਰਵਾਈ ਆ। ਤੇ ਆ ਜੀ, ਆਹ ਜਿਹੜੀ 5.75 ਲੱਖ ਦੀ ਲਿਮਟ ਉਹਨਾਂ ਨੇ ਮੇਰੇ 2016 ਦੇ ਵਿੱਚ ਆਪਦੇ ਭਾਈ ਤੋਂ ਕਰਵਾ ਕੇ ਸਾਰੇ ਪੈਸੇ ਆਪ ਵਰਤੇ ਨੇ ਜੀ ਉਹਨਾਂ ਨੇ। ਇੰਨਾ ਨਜਾਇਜ਼ ਧੱਕਾ ਹੁੰਦਾ ਆ ਰਿਹਾ ਜੀ ਮੇਰੇ ਨਾਲ। ਇੱਕ ਬਸ ਇੱਕ ਟਾਈਮ ਪਾਸ ਕਰ ਰਹੀ ਹਾਂ ਜੀ, ਬੋਲ ਨਹੀਂ ਰਹੀ ਸੀ। ਤੇ 20 ਤਰੀਕ ਨੂੰ ਉਹਨਾਂ ਦੀ ਡੈਥ ਹੁੰਦੀ 16 26 ਤਰੀਕ ਨੂੰ ਜਾ ਕੇ ਜੀ ਇੰਤਕਾਲ ਦਰਜ ਕਰਾਉਂਦੇ ਹਾਂ, ਜੋ ਕਿ ਮੈਂ ਇੰਤਕਾਲ ਮਨਜ਼ੂਰ ਹੋਣ ਤੋਂ ਰੋਕਤਾ ਜੀ। ਇੰਤਕਾਲ ਦਰਜ ਨਹੀਂ ਹੋਇਆ ਜੀ, ਮੈਂ ਜ਼ਮੀਨ ਨਾਮ ਨਹੀਂ ਉਹਨਾਂ ਨੇ ਚੜ੍ਹਨ ਦਿੱਤੀ ਜੀ। ਆ ਜੀ ਆਰਡਰ ਹੋਏ ਪਏ ਨੇ ਕੋਰਟ ਦੇ, ਆਹ ਕੋਰਟ ਦੇ ਆਰਡਰ ਹੋਏ ਪਏ ਨੇ ਜੀ।
ਮੈਂ ਕੋਈ ਬੇਕਾਨੂੰਨੀ ਢੰਗ ਨਾਲ ਨਹੀਂ, ਆਪਦੇ ਕਾਨੂੰਨ ਦੇ ਢੰਗ ਨਾਲ ਘਰ ਵਿੱਚ ਆ ਕੇ ਬੈਠੀ, ਮਾਲਕ ਹਾਂ ਜੀ ਮੈਂ ਘਰ ਦੀ, ਬੱਚਾ ਜੀ ਮੇਰੇ ਕੋਲ, ਸਾਰੀ ਜ਼ਮੀਨ ਮੇਰੇ ਹਸਬੈਂਡ ਦੇ ਨਾਮ।
ਸਾਡੇ ਨਾਲ ਹੋਰ ਰਿਸ਼ਤੇਦਾਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ।
ਨਮਸਕਾਰ।
ਕੀ ਨਾਮ ਜੀ?
ਬਲਜੀਤ ਜੀ।
ਇਹ ਕੀ ਲੱਗਦੇ ਨੇ ਤੁਹਾਡੇ?
ਬੇਟੀ ਹੈ ਜੀ ਮੇਰੀ।
ਅੱਛਾ ਜੀ।
ਹਾਂ।
ਕਦੋਂ ਤੁਹਾਡੇ ਕੋਲ ਆਉਂਦੇ ਨੇ ਪਹਿਲੀ ਵਾਰ, ਜਦੋਂ ਆਏ ਕਿ ਭਾਈ ਮੈਨੂੰ ਆਹ ਦੁੱਖ ਤਕਲੀਫ ਹੈ, ਮੇਰੇ ਘਰ ਇਹ ਕਲੇਸ਼ ਹੋ ਰਹੀ ਹੈ, ਕੋਈ ਸ਼ਿਕਾਇਤ ਲੈ ਕੇ ਆਏ ਕਦੇ?
ਹਾਂ ਜੀ, ਮਹੀਨੇ ਬਾਅਦ ਜੀ ਲੜਾਈ ਝਗੜਾ ਰਹਿਣ ਲੱਗ ਗਿਆ ਜੀ। ਹਾਂ, ਕੁੱਟ ਕਟਾਪਾ ਕੁੜੀਆਂ ਨਣਦਾਂ ਕਰਾਉਂਦੀਆਂ ਸੀਆਂ।
ਅੱਛਾ ਜੀ।
ਹਾਂ, ਬਸ ਜ਼ਮੀਨ ਦਾ ਲਾਲਚ ਸੀ ਉਹਨਾਂ ਨੂੰ। ਉਹ ਵੀ ਲੜਾਈ ਝਗੜਾ ਵਿਚਾਰੇ ਕੁੱਟਦੀਆਂ, ਪੰਚਾਇਤਾਂ ਹੋਈਆਂ, ਕਈ ਵਾਰੀ ਹੋਈਆਂ। ਚੱਲ ਕੁੜੀ ਕਹਿੰਦੀ ਮੇਰਾ ਘਰ ਬਸ ਲੈਣ ਦਿਓ, ਕੁੜੀਆਂ ਨਾ ਕਹਿੰਦੀ, ਕੁੜੀਆਂ ਬਸ ਲੜਾਈ ਝਗੜਾ ਰੋਜ਼ ਕਟਾਉਂਦੀਆਂ ਤੀਆਂ।
ਅੱਛਾ ਜੀ।
ਹਾਂ, ਚਾਹੇ ਉਸ ਬਾਅਦ ਜੀ ਲੜਾਈ ਝਗੜਾ ਹੁੰਦਾ ਹੁੰਦਾ ਜੀ, ਚਾਹੇ ਵਿੱਚ ਦੀ ਕੁੜੀ 4 ਮਹੀਨੇ ਬਹਿ ਗਈ, ਉਦੋਂ ਕੁੱਟੀ ਪਾਗਲਖਾਨਾ ਤੱਕ ਲੈ ਗਈਆਂ ਕੁੜੀ ਚੰਡੀਗੜ੍ਹ, ਨਣਦਾਂ ਇਹਦੀਆਂ। ਹਾਂ, ਚੰਡੀਗੜ੍ਹ ਲੈ ਗਈਆਂ ਉੱਥੋਂ ਜੀ। ਉੱਥੋਂ ਕੁੜੀ ਵਿਚਾਰੀ ਚੰਡੀਗੜ੍ਹ ਤੋਂ ਭੱਜੀ ਆਈ ਸੀ ਉੱਥੋਂ। ਉਹ ਤੋਂ ਮੂਹਰੇ ਸਿਕਿਉਰਿਟੀ ਗਾਰਡ ਬੈਠਿਆ, ਮੈਂ ਭਾਈ ਤੂੰ ਪਾਗਲਖਾਨਾ ਤੂੰ ਕਾਹਤੋਂ ਆਈ ਇੱਥੇ? ਉੱਥੋਂ ਕੁੜੀ ਭੱਜ ਲਈ। ਹਾਂ, ਸੰਗਰੂਰ ਆ ਕੇ ਵਿਚਾਰੀ ਬੱਸ ਉਤਰੀ ਉੱਥੋਂ। ਚੱਲ ਕੁੜੀ 4 ਮਹੀਨੇ ਬੈਠੀ, ਅਸੀਂ ਤੋਰਤੀ। ਚਾਹੇ ਪੰਚਾਇਤ ਚ ਵਿਚੋਲਾ ਸੀ ਤਾਂ ਚਾਹੇ ਕਹਿ ਸੁਣ ਕੇ ਤੋਰਤੀ ਜੀ, ਸਾਡੇ ਪਿੰਡ ਦਾ ਵਿਚੋਲਾ ਹੈ। ਤੋਰ ਤਾਰ ਕੇ ਉਹਦੇ ਬਾਅਦ 'ਚ ਆਹ ਹੁਣ ਤਾਂ ਆਹ ਕਹਾਣੀ ਕੁੜੀਆਂ ਸਿਰੇ ਲਿਆਤੀ ਲੈ ਕੇ।
ਕਿੰਨੀ ਕੁ ਵਾਰ ਤੁਸੀਂ ਉਰੇ ਪਿੰਡ 'ਚ ਪੰਚਾਇਤ ਲੈ ਕੇ ਆਏ ਹੋ ਕਿ ਭਾਈ ਸਾਡੀ ਕੁੜੀ ਨਾਲ ਦੁੱਖ ਤਕਲੀਫ ਹੋ ਰਹੀ ਹੈ, ਕਿ ਭਾਈ ਪਿੰਡ ਵਾਲਿਆਂ ਨੇ ਕੋਈ ਮਦਦ ਕਰੀ, ਸਰਪੰਚ ਨੇ ਜਾਂ ਕਿਸੇ ਨੇ?
ਹਾਂ, ਪਹਿਲਾਂ ਕਰੀ ਸੀ ਜੀ ਸਰਪੰਚ ਮਦਦ। ਹਾਂ, ਹੁਣ ਵੀ ਕਰੀ ਸੀ, ਕੁੜੀ ਰੱਖੀ ਸੀ ਉਹਨਾਂ ਨੂੰ ਜੀ। ਕੋਈ ਇਹਨਾਂ ਨੂੰ ਕਹਾ ਅਸੀਂ ਹੈਗੇ ਆ ਲੈ ਲੈ, ਹੁਣ ਤਾਂ ਉਹਨਾਂ ਦੇ ਆਸਰੇ ਛੱਡ ਕੇ ਗਏ। ਪਹਿਲਾਂ ਪੰਚਾਇਤ, ਕਈ ਵਾਰੀ ਪਹਿਲਾਂ ਪੰਚਾਇਤ ਆਈ ਹੈ, ਪੰਚਾਇਤ ਪੰਜ ਚਾਰ ਵਾਰ ਪੰਚਾਇਤ ਆਈ ਜੀ। ਹਾਂ, ਹੁਣ ਵੀ ਪੰਚਾਇਤ ਆਈ ਲਈ, ਪਹਿਲਾਂ ਪੰਚਾਇਤਾਂ ਆਈ ਲੀਆਂ। ਆਹ ਲੜਾਈ ਝਗੜਾ ਸਿਰੇ ਲਿਆ ਕਹਾਣੀ ਜੀ। ਬਈ ਜ਼ਮੀਨ ਪਿੱਛੇ ਨਹੀਂ, ਜ਼ਮੀਨ ਦੇ ਅਸੀਂ ਨੂੰ, ਨਣਦਾਂ ਕਹਿੰਦੀਆਂ ਨਹੀਂ ਇਹਨੂੰ ਤਲਾਕ ਦੇ। ਹਾਂ, ਬਸ ਆਏ ਰੱਖਦੀਆਂ। ਉਹ ਜੀ ਕਹਿੰਦਾ ਮੈਂ ਜ਼ਮੀਨ ਦੇਣਾ, ਲੈ ਲੈ ਮੇਰੀ ਜ਼ਮੀਨ ਜਾਓ, ਮੈਂ ਖਾਊਂਗਾ ਕੀ? ਜੇ ਮੈਂ ਤਲਾਕ ਦੇਣਾ, ਗੁੜੀਆ ਮੇਰੇ ਕੋਲ ਹੈ, ਮੇਰੀ ਗੁੜੀਆ ਜਾਊਗੀ ਜੀ। ਉਹ ਪ੍ਰਾਹੁਣਾ ਸਾਹਿਬ ਬਾਹਲੀ ਟੈਨਸ਼ਨ ਲੈਣ ਲੱਗ ਗਿਆ ਜੀ। ਹਾਂ, ਟੈਨਸ਼ਨ ਟੈਨਸ਼ਨ ਜੀ ਆ ਕੁਛ ਹੋ ਗਿਆ ਜੀ। ਆਪਦਾ ਕੋਈ ਜ਼ਹਿਰਲੀ ਚੀਜ਼, ਕੁੜੀਆਂ ਤੰਗ ਰੱਖਿਆ ਸੀ, ਬਾਹਲਾ ਤੰਗ ਪਰੇਸ਼ਾਨ ਕੁੜੀਆਂ ਦਾ ਕਰਿਆ ਹੋਇਆ ਸੀ, ਕੋਈ ਜ਼ਹਿਰਲੀ ਚੀਜ਼ ਖਾ ਗਿਆ ਜੀ।
ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਇਹ ਉਹ ਘਰ ਹੈ ਜਿਹਦੇ ਕਰਕੇ ਸਾਰੀ ਕਲੇਸ਼ ਪਈ। ਇਹਨਾਂ ਦਾ ਆਖਣਾ ਹੈ ਕਿ ਜ਼ਮੀਨ ਹਿੱਸੇ ਆਂਦੀ ਸੀ, ਜਿਸ ਨੂੰ ਕੁਝ ਰਿਸ਼ਤੇਦਾਰ ਹੜੱਪਣਾ ਚਾਹੁੰਦੇ ਸੀ, ਜਿਸ ਕਾਰਨ ਇਹ ਸਾਰੇ ਘਰ ਦੇ ਕਲੇਸ਼ ਰਹੀ। ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਘਰੇ ਜਦੋਂ ਤੁਸੀਂ ਵੜੋਗੇ, ਘਰ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਨਵਾਂ ਬਣ ਰਿਹਾ ਹੋਵੇ, ਪਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਮਕਾਨ ਕੋਈ ਨਵਾਂ ਨਹੀਂ ਬਣਿਆ, ਇੱਥੇ ਲੋਕ ਰਹਿ ਰਹੇ ਸਨ। ਇਹ ਵੀਰ ਹੈ ਅਮਨਜੀਤ ਸਿੰਘ, ਜਿਸ ਦੀ 2024 ਦੇ ਵਿੱਚ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਘਰ ਦਾ ਮਾਹੌਲ ਹੈ, ਹੋਰ ਹੀ ਚੇਂਜ ਹੋ ਜਾਂਦਾ ਹੈ।
ਅਸੀਂ ਜਦੋਂ ਅੰਦਰ ਵੜੇ ਤਾਂ ਕੋਈ ਇੱਥੇ ਕੁਰਸੀ ਕੁਛ ਬੈਠਣ ਨੂੰ ਨਹੀਂ ਸੀਗਾ। ਇਸ ਸੰਬੰਧ 'ਚ ਵੀ ਗੱਲ ਕਰਾਂਗੇ। ਇਹ ਕੀ ਕਾਰਨ ਕੀ ਹੈ ਜੀ ਕਿ ਜਿਹੜਾ ਇੱਥੇ ਕੋਈ ਸਮਾਨ ਹੀ ਨਹੀਂ, ਕੀ ਹੈ ਨਹੀਂ ਸੀਗਾ ਤੁਹਾਡੇ ਕੋਲ?
ਹੈਗੇ ਸੀ ਜੀ, ਉਹ ਕਮਰੇ 'ਚ ਬੰਦ ਕਰਕੇ ਸਾਰਾ ਸਮਾਨ ਜੀ ਮੇਰਾ।
ਕਿਉਂ ਜੀ?
ਮੇਰੇ ਨਣਦਾਂ ਨੇ ਇਕੱਠਾ ਕਰਕੇ ਵੀ ਕਬਜ਼ਾ ਕਰ ਲਿਆ ਜੀ ਆਪਦਾ ਇੱਥੇ।
ਅੱਛਾ ਜੀ।
ਵੀ ਸਾਡਾ ਘਰ ਆ, ਸਾਡੇ ਬੱਚਿਆਂ ਦਾ ਘਰ ਆ, ਵੀ ਤੇਰਾ ਇੱਥੇ ਕੋਈ ਲਾਗਾ ਦੇਗਾ ਨਹੀਂ ਹੈਗਾ, ਨਾ ਤੇਰੀ ਬੱਚੀ ਦਾ ਗਾ ਨਾ ਤੇਰਾ ਗਾ।
ਅੱਛਾ ਜੀ, ਦਿਖਾਓਗੇ ਸਾਨੂੰ ਘਰ ਵੀ ਕਿਹੜਾ ਕਮਰਾ ਸੀ?
ਹਾਂਜੀ ਹਾਂਜੀ।
ਇਹ ਕਮਰੇ ਦੀਆਂ ਤਸਵੀਰਾਂ ਹਨ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਜਿਹੜਾ ਇੱਥੇ ਸਮਾਨ ਹੈ ਸਾਰਾ ਇਹਨਾਂ ਦਾ ਇਕੱਠਾ ਕਰਕੇ ਇੱਕ ਕਮਰੇ ਦੇ ਵਿੱਚ ਤੂੜ-ਬੂੜ ਕਰ ਦਿੱਤਾ ਗਿਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਸ਼ਾਇਦ ਨਵਾਂ ਵੀ ਕੁਝ ਲੱਗ ਰਿਹਾ ਹੈ, ਪਰ ਜੇ ਆਪਾਂ ਇੱਥੋਂ ਦੇ ਹਾਲਾਤ ਦਾ ਗੱਲ ਕਰੀਏ ਤੇ ਸਿੱਟਣ ਦੇ ਕਰਕੇ ਇੱਥੇ ਸਮੈਲ ਵੀ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਕਈ ਪਤਾ ਨਹੀਂ ਕਿੰਨੇ ਦਿਨਾਂ ਦਾ ਇਹਦੇ ਵਿੱਚ ਬੰਦ ਪਿਆ ਕਮਰਾ ਹੈ। ਤੇ ਅੱਛਾ ਜੀ, ਅਲਮਾਰੀਆਂ ਵੀ ਤੋੜਤੀਆਂ?
ਤੇ ਅਲਮਾਰੀਆਂ ਦੇਖਿਆ ਟੁੱਟੀਆਂ ਹੋਈਆਂ। ਉਹਦੇ ਵਿੱਚ ਮੇਰੀ ਟੂਮਾ ਸੀ ਜੀ।
ਅੱਛਾ ਜੀ, ਉਹ ਲੈ ਗਏ ਕੱਢ ਕੇ?
ਹਾਂਜੀ, ਟੁੱਟੇ ਪਏ ਨੇ ਲੋਕ ਸਾਰਾ ਜੀ।
ਅੱਛਾ ਜੀ।
ਆਹ ਲੋਕ ਦੇਖੋ ਜੀ, ਟੁੱਟੇ ਪਏ ਨੇ, ਸਾਰਾ ਕੁਝ ਟੁੱਟਿਆ ਪਿਆ ਦੇਖੋ ਜੀ। ਆਹ ਦੇਖੋ ਜੀ, ਇਹਦੇ ਵਿੱਚ ਮੇਰੇ ਟੂਮਾ ਸਾਰੇ ਲੋਕ ਤੋੜੇ ਪਏ ਨੇ।
ਇਹ ਅੱਛਾ, ਤਾਂ ਇਹ ਤੁਹਾਡੇ ਰਿਸ਼ਤੇਦਾਰ ਜਿਹੜੇ ਇੱਥੇ ਰਹਿੰਦੇ ਸੀ ਉਹਨਾਂ ਵੱਲੋਂ ਇਹ ਕੀਤਾ ਗਿਆ ਹੈ ਜੀ?
ਉਹਨਾਂ ਵੱਲੋਂ ਹੈ ਜੀ, ਉਹੀ ਮੇਰੇ ਨਣਦ ਤੇ ਨਣਦੋਈ ਹੈ ਜੀ, ਇੱਕ ਉਹਨਾਂ ਦੀ ਨਾਨੀ ਜੀ, ਉਹ ਰਹਿੰਦੇ ਸੀ ਇੱਥੇ।
ਅੱਛਾ ਜੀ। ਦੇਖ ਸਕਦੇ ਹੋ ਘਰ ਦੇ ਹਾਲਾਤ ਨੇ ਜੋ ਸਾਰਾ ਸਮਾਨ ਇੱਕ ਥਾਂ ਤੇ ਸਿੱਟ ਦਿੱਤਾ ਜਾਂਦਾ ਹੈ ਅਤੇ ਇਹਨਾਂ ਵੱਲੋਂ ਆਖਿਆ ਗਿਆ ਕਿ ਜਿਹੜਾ ਇੱਥੇ ਸਾਡਾ ਗੋਲਡ ਪਿਆ ਸੀਗਾ ਉਹ ਵੀ ਕਿਤੇ ਕਿਤੇ ਚੋਰੀ ਕਰ ਲਿਆ, ਕੁਝ ਰਕਮ ਇੱਥੇ ਪਈ ਸੀਗੀ ਉਹ ਵੀ ਸਾਰੀ ਇੱਥੋਂ ਕੱਢ ਕੇ ਲੈ ਗਏ। ਜਾਂ ਹੋਰ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਕੀ ਨਾਮ ਵੀਰੇ?
ਭੁਪਿੰਦਰ ਸਿੰਘ ਜੀ।
ਤੁਹਾਡੇ ਕੀ ਲੱਗਦੇ ਨੇ ਵੀਰੇ?
ਮੇਰੀ ਭੈਣ ਆ ਜੀ।
ਅੱਛਾ ਜੀ, ਜਦੋਂ ਤੁਹਾਨੂੰ ਪਤਾ ਲੱਗਦਾ ਫਿਰ ਤੁਸੀਂ ਪੁਲਿਸ ਕੋਲ ਜਾਂਦੇ ਹੋ, ਕੀ ਪੁਲਿਸ ਦੀ ਕਾਰਵਾਈ ਰਹੀ?
ਅਸੀਂ ਜੀ ਪੁਲਿਸ ਨੂੰ ਪਹਿਲਾਂ ਵੀ ਬਹੁਤ ਦਰਖਾਸਤਾਂ ਦੇ ਦਿੱਤੀਆਂ ਸੀ ਜੀ। ਅਸੀਂ 9ਵੇਂ ਮਹੀਨੇ ਦੀ 25 ਤਰੀਕ ਨੂੰ ਵੀ ਦਰਖਾਸਤ ਦੇ ਕੇ ਆਏ ਸੀ ਜੀ ਉੱਥੇ। ਐਂ ਕਰਕੇ ਜੀ ਸਾਡਾ ਪ੍ਰਾਹੁਣਾ ਜੀ 24 ਤਰੀਕ ਨੂੰ ਇੱਥੋਂ ਵਗ ਗਿਆ ਜੀ। ਇਹਨਾਂ ਨੇ ਨਣਦਾਂ ਨੇ ਜਾਣ ਕੇ ਤੋਰਤਾ ਜੀ। ਉਹ ਜਾਣ ਕੇ ਉਹਨਾਂ ਨੇ ਤੋਰਤਾ ਇਹਨੂੰ ਕਿਵੇਂ ਨਾ ਕਿਵੇਂ ਇੱਧਰੋਂ ਇਹਨਾਂ ਦੀ ਆਹ ਟੂਣੇ ਟਾਮਣ ਕਰਾਈ ਜਾਂਦੇ, ਇਹਨੂੰ ਕਿਵੇਂ ਨਾ ਕਿਵੇਂ ਉਹ ਕਰੋ, ਭਜਾਓ ਇੱਥੋਂ, ਅਸੀਂ ਜ਼ਮੀਨ ਹੜੱਪ ਲਈਏ। ਅਸੀਂ 24 ਤਰੀਕ ਨੂੰ ਦਰਖਾਸਤ ਦੇ ਦਿੱਤੀ ਜੀ 9ਵੇਂ ਮਹੀਨੇ ਦੀ ਜੀ। ਉਹ ਦਰਖਾਸਤ ਦੇ ਵਿੱਚ ਉਹ 'ਚ ਲਿਖਤਾ ਤੀ ਸਾਰਾ ਕੁਝ ਜੀ। ਸਾਡਾ 24 ਤਰੀਕ ਦਾ ਪ੍ਰਾਹੁਣਾ ਇਹਦਾ ਜੀ ਅਮਨਜੀਤ ਸਿੰਘ, ਉਹ ਇੱਥੋਂ ਚਲਾ ਗਿਆ ਜੀ। ਉਹਦੀ ਉਹ ਪਤਾ ਨਹੀਂ ਲੱਗ ਰਿਹਾ ਕਿੱਥੇ ਗਿਆ। ਅਸੀਂ ਨਣਦਾਂ ਲਈ ਵੀ ਉੱਥੇ ਗਏ ਸੀ। ਇਹਨੂੰ ਨਣਦੋਈਆਂ ਮਾੜਾ ਚੰਗਾ ਬੋਲਿਆ ਜੀ। ਉਹ ਕਹਿੰਦਾ ਮੈਂ ਤੇਰੀਆਂ ਲੱਤਾਂ ਤੋੜ ਦੂੰਗਾ। ਅਸੀਂ ਨੇ ਦਰਖਾਸਤ 'ਚ ਸਾਰਾ ਕੁਝ ਲਿਖਤਾ ਜੀ, ਜ਼ਮੀਨ ਦਾ ਵੇਰਵਾ ਵੀ ਪਾਤਾ ਸੀ ਜੀ, ਉੱਥੇ ਸਾਰਾ ਕੁਝ ਦੱਸਿਆ ਹੋਇਆ ਜੀ। ਫਿਰ ਜਦੋਂ ਉਹਨੇ ਸਪਰੇਅ ਪੀਤੀ ਹੈ ਜੀ, ਉਹ ASI ਨੇ ਉੱਦਣ ਕੁੜੀ ਆਪਣੀ ਭੇਜੀ ਸੀ ਜੀ 4:30 ਵਜੇ ਜੀ। 5 ਵਜੇ ਉਹ ਆ ਕੇ, ਉਹਦੀ ਭੈਣ ਵੀ ਇੱਥੇ ਲਵੇ ਖੜੀ ਸੀ ਜੀ, ਉਹਨੇ ਆ ਕੇ ਕਿਹਾ ਤੂੰ ਇਹਨੂੰ ਕਾਹਤੋਂ ਲਿਆਇਆ ਕੁੜੀ ਨੂੰ ਉਹਨੂੰ। ਉਦੋਂ ਬਾਅਦ ਉਹ ਸਪਰੇਅ ਪੀ ਗਿਆ ਜੀ। ਉਹਨਾਂ ਨੇ ਸਾਰਾ ਕੁਛ ਉਹਨਾਂ ਨੇ ਕਰਿਆ ਜੀ। ਉਹ ਤੰਗ ਤੀ ਆਪਣੀਆਂ ਭੈਣਾਂ ਤੋਂ ਜੀ। ਉਦੋਂ ਬਾਅਦ ਉਹ DMC 'ਚ ਉੱਥੇ ਲੈ ਗਏ ਜੀ। DMC 'ਚ ਲੈ ਕੇ ਜੀ ਉੱਥੇ ਬਰਸੀਤ ਕਰਵਾ ਲਈ ਜੀ। ਬਰਸੀਤ ਕਰਵਾ ਕੇ ਜੀ 16 ਤਰੀਕ ਨੂੰ ਡੈਥ ਹੋ ਗਈ ਜੀ। ਉਦੋਂ ਬਾਅਦ 26 ਤਰੀਕ ਨੂੰ ਉਹਨਾਂ ਦਾ ਭੋਗ ਨਹੀਂ ਪੈਣ ਦਿੱਤਾ ਜੀ। ਪੈਸੇ ਚੱਕੀ ਫਿਰਦੇ ਤੇ ਦੜਬੇ, ਉਹ ਕਹੇ ਸਾਡਾ ਕਹਿੰਦੇ ਇੰਤਕਾਲ ਦਰਜ ਹੋ ਜੇ। ਆਪਦੀਆਂ ਭੈਣਾਂ ਨੂੰ ਉਹਨਾਂ ਨੂੰ ਜਮੀ ਦੁੱਖ ਨਹੀਂ ਸੀ ਸਾਡਾ ਭਾਈ ਉਹ ਹੋ ਗਿਆ। ਉਹਨਾਂ ਨੂੰ ਬਸ ਜ਼ਮੀਨ ਦਾ ਲਾਲਚ ਸੀ ਜੀ।
ਬਾਈ, ਤੁਹਾਡੀ ਅੱਖ ਤੇ ਕੀ ਹੋਇਆ?
ਇਹ ਜੀ ਉਹਨੇ ਪ੍ਰਾਹੁਣੇ ਨੇ ਮੇਰੇ ਕੜਾ ਮਾਰਿਆ ਜੀ ਇੱਥੇ, ਆਹ ਦੇਖ ਲਓ ਜੀ।
ਇਹ ਜਿੱਦੇ ਮਤਲਬ ਕਿ ਤੁਸੀਂ ਆਪਣੀ ਘਰ ਉਰੇ ਭੈਣ ਨੂੰ ਲੈਣ ਆਏ ਸੀਗੇ?
ਹਾਂ ਜੀ ਹਾਂ, ਹਾਂ ਜੀ ਹਾਂ।
ਅੱਛਾ।
ਉਹ ਬੁੜੀ ਨੂੰ ਅੰਦਰ ਵਾੜਦੇ ਸੀ ਜੀ। ਮੈਂ ਕਿਹਾ ਮੇਰੀ ਭੈਣ ਦਾ ਘਰ ਆ ਜੀ, ਇੱਥੇ ਆ ਬੈਠੂਗੀ, ਤਾਂ ਉਹਨਾਂ ਦਾ ਕੋਈ ਹੱਕ ਹੀ ਨਹੀਂਗਾ ਜੀ ਉੱਥੇ ਸਾਰਾ ਕੁਝ। ਹੁਣ ਮੈਂ ਆਪਣੀ ਭੈਣ ਦਾ ਇਹਦੇ ਜਿਹੜੇ ਇਹਦੇ ਸਰਟੀਫਿਕੇਟ ਬਣਦੇ ਨੇ ਜੀ, ਸਾਰਾ ਕੁਝ ਫਰਦਾਂ ਜੀ, ਹੈਂ, ਇਹਦਾ ਆਧਾਰ ਕਾਰਡ ਜੀ, ਤੇ ਜਿਹੜੀ ਮੇਰੀ ਭਾਣਜੀ ਹੈ ਜੀ ਗੁਰਜੱਸ ਕੌਰ, ਉਹਦਾ ਸਾਰਾ ਕੁਛ ਇਹਦਾ ਬਣਦਾ ਜੀ। ਜਿਹੜਾ ਉਹਨਾਂ ਨੇ ਵਸੀਅਤ ਕਰਵਾਈ ਜੀ, ਜਾਅਲੀ ਵਸੀਅਤ ਕਰਵਾਈ ਜੀ ਉੱਥੇ, ਉਹ ਹਜੇ ਉਹਨਾਂ ਦਾ ਇੰਤਕਾਲ ਦਰਜ ਨਹੀਂ ਹੋਇਆ ਹੈਗਾ ਜੀ। ਇੱਥੇ ਨਣਦਾਂ ਦੇ ਨਣਦੋਈਏ ਮੂਹਰੇ ਬਹਿ ਜਾਂਦੇ ਨੇ ਸਪਰੇਅ ਦੀਆਂ ਸੀਸੀਆਂ ਲੈ ਕੇ, ਸਾਨੂੰ ਡਰਾਮੇ ਕਰਦੇ ਨੇ ਜੀ। ਉਹ ਕਹਿੰਦੇ ਜੀ ਤੁਸੀਂ ਅੰਦਰ ਵੜ ਗਏ, ਅਸੀਂ ਕਹਿੰਦੇ ਸਪਰੇਅ ਪੀ ਕੇ ਮਰ ਜਾਂਗੇ। ਅਸੀਂ ਪਹਿਲਾਂ 5-6 ਗੱਲ ਅਸੀਂ ਪੰਚਾਇਤ ਲੈ ਕੇ ਆਏ ਹਾਂ ਜੀ, ਸਾਡੇ ਲਵੇ ਵੀਡੀਓ ਵੀ ਹੈਗੀਆਂ ਨੇ ਜੀ, ਅਸੀਂ ਦਰਖਾਸਤਾਂ ਵੀ ਦੇਤੀਆਂ ਜੀ। ਅਸੀਂ
ਜੇ ਤੁਸੀਂ ਉਰੇ ਅੰਦਰ ਆਉਂਦੇ ਹੋ ਇਹਨਾਂ ਗੁੜੀਆਂ ਨੂੰ ਲੈ ਕੇ ਕਿ ਇਹਨੂੰ ਘਰੇ ਵਸਾਓ, ਕੀ ਤੁਹਾਡੇ ਇੱਟਾਂ ਰੋੜੇ ਵੀ ਮਾਰੇ ਗਏ ਉੱਥੇ?
ਹਾਂ, ਮਾਰੇ ਨੇ ਜੀ, ਸਾਡੇ ਇੱਟਾਂ ਰੋੜੇ ਮਾਰੇ ਨੇ। ਮੇਰੇ ਚਾਚੇ ਦੇ ਇੱਟ ਮਾਰੀ ਹੈ ਜੀ, ਮੇਰੇ ਮਾਰੀ ਹੈ ਜੀ। ਪ੍ਰਾਹੁਣਾ ਕੰਧਾਂ ਟੱਪ ਟੱਪ ਆਉਂਦਾ ਸੀ ਜੀ, ਉਹ ਕੁੜੀ ਘਰ ਦੀਆਂ ਚਾਬੀਆਂ ਕੱਢ ਕੇ ਲੈ ਗਈ ਜੀ। ਉਦੋਂ ਬਾਅਦ ਸਾਡੇ ਲਵੇ ਸਾਰੀਆਂ ਵੀਡੀਓ ਨੇ ਜੀ, ਉਹ ਜਾ
ਜਿਹੜੇ ਮੇਨ ਗੇਟ ਨੇ ਜੀ, ਆਹ ਇੱਕ ਉਹ ਗੇਟ, ਇੱਕ ਉਹ ਗੇਟ, ਉਹਨਾਂ ਕੋਲ ਚਾਬੀਆਂ ਨੇ ਜੀ ਇਹਨਾਂ ਦੀਆਂ।
ਅੱਛਾ ਜੀ।
ਉਹ ਸਾਡੇ ਕੋਲ ਵੀ ਹਮਲਾ ਕਰ ਸਕਦੇ ਨੇ ਜੀ।
ਕੀ ਤੁਹਾਡੇ ਕੋਲ ਕੋਈ ਹੈਗਾ ਵੀਡੀਓ ਵੀ ਹੈ ਚਾਬੀਆਂ ਲੈ ਕੇ ਜਾਂਦੀ?
ਹਾਂਜੀ, ਹੈਗੀ ਹੈ ਸਾਡੇ ਲਈ ਵੀਡੀਓ ਜੀ, ਸਾਰਾ ਕੁਝ ਸਾਡੇ ਲਈ ਪ੍ਰੂਫ ਹੈਗਾ ਜੀ। ਹਾਂ, ਪ੍ਰਾਹੁਣਾ ਮੇਰੇ ਚਾਚੇ ਨੂੰ ਗਾਲਾਂ ਵੀ ਕੱਢਦਾ ਜੀ, ਉਹ ਨਣਦੋਈ ਆ। ਹਾਂਜੀ।
ਜਿਹੜੇ ਆਹ ਕੈਮਰੇ ਲੱਗੇ ਨੇ ਜੀ, ਆ ਮੇਰੇ ਜਿਹੜੇ ਕੈਮਰੇ, ਜਦੋਂ ਮੇਰਾ ਹਸਬੈਂਡ ਹਜ਼ੂਰ ਸਾਹਿਬ ਤੋਂ ਆਇਆ ਸੀ ਨਾ, ਮੇਰੀ ਨਣਦ ਕਹਿੰਦੀ ਵੀ ਇੱਥੇ ਮੰਜਾ ਡਾਹ ਕੇ ਪੈ, ਹੱਥੋਂ ਰੋਟੀ ਫੜ ਕੇ ਵੀ ਨਹੀਂ ਖਾਣੀ ਹੈਗੀ। ਇੰਨਾ ਜ਼ਿਆਦਾ ਮਜਬੂਰ ਕਰਿਆ ਹੋਇਆ ਸੀ ਜੀ ਮੇਰਾ ਘਰ ਵਾਲਾ। ਹਾਂਜੀ, ਆਹ ਕੈਮਰੇ ਲੱਗ ਰਹੇ ਨੇ ਜੀ, ਇੱਥੇ ਮੰਜਾ ਡਾਹ ਕੇ ਪੈਂਦਾ ਹੁੰਦਾ ਸੀ, ਬੱਚੇ ਨੂੰ ਨਹੀਂ ਬੋਲਣ ਦਿੰਦੇ ਹੁੰਦੇ ਸੀ ਉਹ 4 ਸਾਲ ਦੀ ਕੁੜੀਆਂ ਨੂੰ ਜਿਹਦੇ ਨਾਲ। ਜਦੋਂ ਮੈਂ ਉਹਦੇ ਹਸਬੈਂਡ ਦੇ ਪਤਾ ਲੈਣ ਗਈ ਹਾਂ ਉਹਦੇ ਵਿੱਚ DMC ਜੀ, ਮੈਨੂੰ ਅੰਦਰ ਨਹੀਂ ਵੜਨ ਦਿੱਤਾ ਜੀ। ਮੈਂ ਸਾਰਾ ਦਿਨ ਰੋਂਦੀ ਰਹੀ ਬਾਹਰ ਮੂਹਰੇ। ਪੈਸੇ ਪਾਸ ਮੈਨੂੰ ਪਾਸ ਨਹੀਂ ਦਿੱਤਾ ਸਿਕਿਉਰਿਟੀ ਗਾਰਡ ਤੋਂ ਲੈ ਕੇ। ਅਸੀਂ ਨਹੀਂ ਕਿ ਬੱਚੇ ਨੂੰ ਮਿਲਣ ਦਿੰਦੇ, ਬੱਚੇ ਨੂੰ ਮਿਲਣ ਪਿੰਡ ਦੀ ਪੰਚਾਇਤ ਗਈ ਹੈ ਜੀ ਮੇਰੇ ਨਾਲ ਜੀ, ਬਿਲਕੁਲ ਨਹੀਂ ਅੰਦਰ ਜਾਣ ਦਿੱਤਾ। ਕਹਿੰਦੇ ਜੇ ਤੂੰ ਅੰਦਰ ਵਗ ਗਈ, ਸਾਡਾ ਭਾਈ ਪੈਰ ਪੱਟ ਦੂਗਾ।
ਕੀ ਕਹਿਣਾ ਚਾਹੋਗੇ ਹੁਣ ਜਿਹੜੇ ਤੁਹਾਨੂੰ ਨਿਹੰਗ ਸਿੰਘਾਂ ਵੱਲੋਂ ਵੀ ਇੱਥੇ ਘਰ ਵਸਾਇਆ ਗਿਆ, ਕੀ ਲਾਸਟ ਤੇ ਕੀ ਕਹਿਣਾ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਜੀ ਵੀ ਉਹਨਾਂ ਨੇ ਵਧੀਆ ਮੇਰਾ ਸਾਥ ਦਿੱਤਾ ਜੀ, ਵੀ ਆਪਣੇ ਜਿਹੜੀਆਂ ਸਰਕਾਰਾਂ ਨੇ ਜੀ, ਵੀ ਸਰਕਾਰਾਂ ਵੀ ਇਨਸਾਫ ਨਹੀਂ ਕਰ ਰਹੀਆਂ ਜੀ, ਬਸ ਵੀ ਜਿਹੜੇ ਨਿਹੰਗ ਸਿੰਘ ਨੇ ਵੀ ਇਨਸਾਫ ਦਵਾ ਰਹੇ ਨੇ। ਹੁਣ ਮੇਰੇ ਵਰਗੇ ਖਬਰ ਕਿੰਨੀਆਂ ਕੁੜੀਆਂ ਵਿਚਾਰੀਆਂ ਐ ਬੈਠੀਆਂ ਨੇ, ਝੂਠੇ ਦੋਸ਼ ਲਾਏ ਜਾਂਦੇ ਨੇ ਉਹਨਾਂ ਤੇ ਜੀ। ਦੇਖ ਲਓ, ਜ਼ਮੀਨਾਂ ਪਿੱਛੇ ਮਾਰ ਕੋਈ ਹੋਰ ਜਾਂਦਾ, ਮਾਰ ਕੋਈ ਹੋਰ ਦਿੰਦਾ ਜੀ, ਫਸਾਏ ਮੇਰੇ ਵਰਗੇ ਨੂੰਹਾਂ ਜਾਂਦੀਆਂ ਨੇ ਜੀ। ਆਪਾਂ ਤਾਂ ਇਹੀ ਕਹਿਣਾ ਜੀ, ਜਿਹੜਾ ਇਹਨਾਂ ਨੇ ਇੱਕ ਦਲ ਬਣਾਇਆ ਜੀ, ਇਹ ਬਹੁਤ ਵਧੀਆ ਬਣਾਇਆ ਜੀ, ਆਪਣੇ ਧੀਆਂ ਨੂੰ ਹੱਕ ਦਵਾਏ ਜਾ ਰਹੇ ਨੇ ਜੀ। ਮੈਂ ਬਹੁਤ ਫਿਰੀ ਹਾਂ ਜੀ, ਮੈਂ ਮਹਿਲਾ ਕਮਿਸ਼ਨ ਤੱਕ ਵੀ ਜਾ ਕੇ ਆਈ ਹਾਂ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕਰੀ, ਮੇਰੀ ਸਿਰਫ ਇਹਨਾਂ ਨੇ ਸੁਣਵਾਈ ਕਰੀ ਹੈ ਜੀ।
ਇਹ ਆ ਪਹਿਲਾਂ ਤੁਹਾਨੂੰ ਗੁੜੀਆ ਦਿਖਾਉਂਦੇ ਜਿਹੜੀ ਦਾ 4 ਸਾਲ ਦੀ ਗੁੜੀਆ ਹੈ। ਦੇਖ ਸਕਦੇ ਹੋ ਤਸਵੀਰ ਹੈ, ਕਿੰਨੀ ਮਾਸੂਮ ਬੱਚਾ, ਕਿੰਨੇ ਇਹਨੂੰ ਅੱਜ ਦੁੱਖ ਝੱਲਣੇ ਪੈ ਰਹੇ ਨੇ, ਕਿਉਂਕਿ ਇੱਕ ਘਰ ਦੀ ਕਲੇਸ਼ ਜਦੋਂ ਬੱਚਿਆਂ ਤੇ ਕੀ ਅਸਰ ਪਵੇਗਾ, ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੇ ਨੇ। ਹਾਂਜੀ ਵੀਰੇ।
ਜੀ ਹੁਣ ਸਾਨੂੰ 2-3 ਦਿਨ ਹੋ ਗਏ ਜੀ ਇੱਥੇ ਆਇਆਂ ਨੂੰ, ਤੇ ਹੁਣ ਰਾਤ ਨੂੰ ਉਹ ਇੱਟਾਂ ਰੋੜੇ ਮਾਰ ਕੇ ਜਾਂਦੇ ਨੇ ਜੀ। ਉਹ ਸਾਨੂੰ ਦਬਕੇ ਮਾਰਦੇ ਨੇ ਜੀ, ਰੋਜ਼ ਰੋਜ਼ ਰੋੜੇ ਮਾਰ ਕੇ ਜਾਂਦੇ ਨੇ ਜੀ, ਉਹ ਸਾਨੂੰ ਧਮਕਾਉਂਦੇ ਨੇ ਜੀ ਉਹ। ਹਾਂਜੀ।
ਹੁਣ ਕੀ ਪੁਲਿਸ ਕੋਲੋਂ ਤੁਸੀਂ ਮੰਗ?
ਅਸੀਂ ਪੁਲਿਸ ਕੋਲੋਂ ਆਹੀ ਮੰਗ ਕਰਦੇ ਹਾਂ ਜੀ, ਇਹ ਕੁੜੀ ਆਪਦੇ ਘਰੇ ਰਹੇ ਜੀ। ਅਸੀਂ 20 ਲੱਖ ਰੁਪਏ ਲਾ ਕੇ ਕੁੜੀ ਵਿਆਹੀ ਤੀ ਜੀ, ਹਨਾ। ਆਪਾਂ ਨੇ ਕਿਹੜਾ ਕੋਈ ਇਹਦਾ ਕਿਹੜਾ ਵਿਚਾਰੀ ਦਾ ਕੋਈ ਤਲਾਕ ਹੋਇਆ ਜੀ, ਹਨਾ। ਜਦੋਂ ਉਹਦਾ ਇਹਦੇ ਘਰ ਵਾਲਾ ਵਿਚਾਰਾ ਗੁਜ਼ਰ ਗਿਆ ਜੀ, ਇਹ ਹੱਕ ਤਾਂ ਇਹਦਾ ਬਣਦਾ ਜੀ, ਸਾਰਾ ਕੁਝ ਇਹਦੇ ਨਾਂ ਖੜਿਆ ਜੀ, ਹਨਾ। ਉਹ ਧੱਕੇ ਨਾਲ ਇੱਥੇ ਕਬਜ਼ਾ ਕਰਦੇ ਨੇ। ਉਹਨਾਂ ਲਵੇ ਕੋਈ ਕਾਨੂੰਨ ਹੀ ਨਹੀਂ ਜਿਹੜਾ ਕਬਜ਼ਾ ਕਰੀ ਬੈਠੇ ਨੇ ਜੀ ਉਹ। ਉਹਨਾਂ ਦਾ ਕੋਈ ਕਾਨੂੰਨ ਨਹੀਂ ਹੈਗਾ ਜੀ, ਧੱਕੇ ਨਾਲ। ਇਹ ਕਿਹੜਾ ਕੋਰਟ ਨੇ ਘਰੋਂ ਕੱਢੀ ਤੀ ਜੀ? ਇਹ ਤਾਂ ਜੀ ਇਹ ਤੇ ਹੁਣ ਨਜਾਇਜ਼ ਪਰਚਾ ਪਵਾਤਾ। ਜਦੋਂ ਨਜਾਇਜ਼ ਪਰਚਾ ਪਵਾਤਾ, ਜਿਹੜਾ ਇਹਨਾਂ ਦਾ ਚਾਚਾ ਤੀ ਜੀ ਸੈਲੀ, ਇਹ ਚਮਕੌਰ ਸਿੰਘ, ਰਾਤ ਨੂੰ 5:30 ਵਜੇ ਗਾ ਆਪਣਾ ਦਸੰਬਰ ਦਾ ਮਹੀਨਾ ਤੀ ਜੀ, 5:30 ਵਜੇ ਹਨੇਰਾ ਹੋ ਜਾਂਦਾ ਜੀ, ਇਹਦੇ ਗੱਲ ਰਾੜ ਲੈ ਕੇ ਪੈ ਗਿਆ ਜੀ ਉਹ ਜਿਹੜਾ ਚਮਕੌਰ ਸਿੰਘ ਸੀ ਜੀ। ਇਹ ਜਾ ਕੇ ਉੱਥੇ ਕੋਠੇ 'ਚ ਲੁੱਕ ਗਈ ਜੀ। ਕੋਠੇ ਤੇ ਲੁਕਣ ਤੋਂ ਬਾਅਦ ਜੀ, ਉਦੋਂ ਬਾਅਦ ਇਹਨੇ ਵਿਚਾਰੀ ਨੇ ਆਪਣੀ ਜਾਨ ਬਚਾਈ। ਕੋਈ ਜਨਾਲ ਦਾ ਬੰਦਾ ਕੋਈ ਟਿਊਸ਼ਨ ਤੋਂ ਲੜਕੇ ਨੂੰ ਲੈ ਕੇ ਆ ਰਿਹਾ ਸੀਗਾ, ਇਹ ਉਹਨਾਂ ਲਵੇ ਬਾਗੀ, ਕਹਿੰਦੀ ਬਾਈ ਮੈਨੂੰ ਲੈ ਚੱਲੋ, ਮੇਰੇ ਨਣਦੋਈਏ ਤੇ ਮੈਨੂੰ ਸਾਰੇ ਮਾਰਨ ਆ ਰਹੇ ਨੇ। ਉਹ ਇਹਨੂੰ ਲੈ ਕੇ ਗਏ ਜੀ। ਉਦੋਂ ਬਾਅਦ ਇਹ ਜਾ ਕੇ ਫਿਰ ਉੱਥੇ ਆਈ ਹੈ ਜੀ ਇਹ, ਫਿਰ ਇਹਨੇ ਆਪਣੀ ਜਾਨ ਬਚਾਈ ਹੈ ਜੀ। ਹੁਣ ਇਹ ਵੀਡੀਓ 'ਚ ਤਾਂ ਕਹਿ ਦਿੰਦੇ ਨੇ, ਇਹ ਆਹ ਗੱਲ ਕਹਿ ਦਿੰਦੇ ਨੇ ਕਿ ਇਹ ਇੱਥੋਂ ਕਾਹਤੋਂ ਭੱਜ ਗਈ। ਹੁਣ ਜਦੋਂ ਵਿਚਾਰੀ ਨੂੰ ਖਤਰਾ ਦੀ, ਝੂਠਾ ਇਹਨਾਂ ਤੇ ਪਰਚਾ ਪਵਾਤਾ ਜੀ, ਝੂਠਾ ਪਰਚਾ ਪਵਾਈ ਤਾਂ ਹੀ ਭੱਜੀ ਹੈ ਜੀ ਇਹ। ਇਹ ਤਾਂ ਮਸਾਂ ਮਰਦੇ ਦਮ ਤੱਕ ਫੇਰ ਭੱਜੀ ਹੈ ਜੀ, ਜਦੋਂ ਉਹ ਪਤਾ ਲੱਗ ਗਿਆ ਜੀ ਹੁਣ ਭਾਈ ਖਤਰਾ ਗਾ ਤੇਰੀ ਜਾਨ ਨੂੰ, ਫੇਰ ਭੱਜਿਆ ਜੀ। ਹਾਂਜੀ।
ਨਾ ਗੁਆਂਢੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਅਸਲ ਵਾਕਿਆ ਹੋਇਆ ਸੀ। ਕੀ ਨਾਮ ਜੀ?
ਕਰਮਜੀਤ ਕੌਰ ਵੀਰੇ।
ਕਿੱਥੇ ਰਹਿੰਦੇ ਹੋ?
ਉਰੀ ਰਹਿੰਦੇ ਵੀਰੇ, ਘਰ ਆ।
ਕੀ ਮਸਲਾ ਹੋਇਆ ਸੀਗਾ ਜਿਸ ਦਿਨ ਇੱਥੇ ਆਉਂਦੇ ਨੇ, ਲੜਕੀ ਨੂੰ ਕਬਜ਼ਾ ਦਵਾਉਂਦੇ, ਮਸਲਾ ਕੀ ਸੀ ਸਾਰਾ?
ਅਸੀਂ ਤਾਂ ਜੀ ਉਹਦੀ ਦੇਖਿਆ ਜਦੋਂ ਜਿੰਦੇ ਟੁੱਟੇ ਨੇਗੇ ਬਾਹਰੇ ਨਿਕਲ ਕੇ, ਤੇ ਸਾਨੂੰ ਨਹੀਂ ਪਤਾ ਜੀ ਵੀ ਉਦੋਂ ਬਾਅਦ ਕੀ ਹੋਇਆ। ਫੇਰ ਇਹ ਮਤਲਬ ਇਹਨਾਂ ਦਾ ਉਹ ਚੱਲਿਆ ਜੀ। ਉਹ ਅਸੀਂ ਕਦੇ ਲੜਦੇ ਨਹੀਂ ਦੇਖੇ ਜੀ ਦੋਏ ਜੀ, ਤੇ ਅਸੀਂ ਤਾਂ ਇਹ ਕਹਿੰਦੇ ਜੀ ਇਹਦੇ ਬੱਚੇ ਨੂੰ ਤੇ ਇਹਦਾ ਵਿਚਾਰੀ ਦਾ ਹੱਕ ਮਿਲਣਾ ਚਾਹੀਦਾ ਜੀ। ਚਲੋ।
ਹਾਂਜੀ, ਕੀ ਨਾਮ?
ਚਰਨਜੀਤ ਕੌਰ ਵੀਰੇ।
ਚਰਨਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਇਹਨਾਂ ਵੱਲੋਂ ਇੱਕ ਇਲਜ਼ਾਮ ਲਗਾਏ ਗਏ ਨੇ ਕਿ ਭਾਈ ਜਿਹੜੇ ਨੰਦਾਂ ਨੇ ਉਹ ਸਾਡਾ ਘਰ ਨਹੀਂ ਵਸਣ ਦਿੰਦੀਆਂ, ਸਾਡੀ ਜਿਹੜੀ ਪ੍ਰਾਪਰਟੀ ਆ ਉਹ ਤੇ ਨਿਗਾਹ, ਕਿੰਨੀ ਕੁ ਸੱਚਾਈ ਲੱਗਦੀ?
ਮੇਰੀ ਗੱਲ ਸੁਣੋ ਵੀਰੇ, ਮੈਨੇ ਕਦੇ ਇਹ ਲੜਦੀ ਨਹੀਂ ਦੇਖੀ, ਕਿਉਂਕਿ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਕੰਮ ਕਰਦੀ ਸੀ, ਠੀਕ ਹੈ। ਕਾਫੀ ਸਾਲ ਹੋ ਗਏ ਤੇ ਨਣਦਾਂ ਦੇ ਵਿਆਹ ਨੂੰ ਵੀ ਕੰਮ ਕੀਤਾ, ਇਹਦੇ ਵਿਆਹ ਨੂੰ ਵੀ ਕੰਮ ਕੀਤਾ। ਮੈਂ ਕਦੇ ਉਹ ਮੁੰਡਾ ਨਹੀਂ ਕਦੇ ਐਵੇਂ ਦੇਖਿਆ ਤੀ ਵੀ ਕਦੇ ਨਸ਼ਾ ਕਰਦਾ ਤੀ। ਇਹ ਜਦੋਂ ਇਹਨਾਂ ਨੇ ਲੱਗ ਲਗਾ ਕੇ ਦਾਰੂ ਪੀਣ ਲਾਤਾ, ਨਸ਼ੇ ਕਰਨ ਲੱਗ ਗਏ, ਉਹਨਾਂ ਨੇ ਉਂਗਲਾਂ ਲਾ ਲਾ ਕੇ ਮੁੰਡਾ ਉਰੇ ਤੱਕ ਲਿਆਂਦਾ, ਠੀਕ ਹੈ। ਇਹਦੀ ਬਣ ਨਹੀਂ ਦਿੱਤੀ ਤੀ ਵਿਚਾਰੀ ਦੀ ਕਦੇ। ਅਸੀਂ ਕਦੇ ਇਹ ਲੜਦੀ ਨਹੀਂ ਦੇਖੀ, ਕੋਈ ਮਾੜਾ ਚੰਗਾ ਬੰਦਾ ਨਹੀਂ ਦੇਖਿਆ ਉਰੇ ਹੁੰਦਾ। ਜਿਹੜੇ ਇਲਜ਼ਾਮ ਲਾ ਰਹੇ ਨੇ ਵੀ ਇਹ ਕੁੜੀ ਮਾੜੀ ਹੈ, ਅਸੀਂ ਕਦੇ ਬਾਹਰ ਨਹੀਂ ਦੇਖੀ ਤੀ ਗਲੀ ਚੋਂ। ਸਾਡਾ ਗਵਾਂਢ ਮੱਥਾ ਲਵੇ, ਬਾਹਰ ਮੂਹਰੇ ਸਾਡੇ ਘਰ ਨੇ ਇਹਨਾਂ ਦੇ, ਠੀਕ ਹੈ। ਅਸੀਂ ਕਦੇ ਇਹਦਾ ਮਾੜਾ ਚੰਗਾ ਨਹੀਂ ਦੇਖਿਆ। ਐਵੇਂ ਕਿਹਾ ਨਹੀਂ ਜਾਂਦਾ ਹੁੰਦਾ ਜਦੋਂ ਕੋਈ ਬੰਦਾ ਕਦੇ ਦੇਖਿਆ ਨਾ ਹੋਵੇ। ਸਿਰਫ ਨਿਆਣੀ ਕੁੜੀ ਹੈ ਜਿਹੜੀ ਇਹਦੇ।
ਕੀ ਤੁਹਾਨੂੰ ਲੱਗਦਾ ਕਿ ਜਿਹੜੀ ਇਹ ਸਾਰਾ ਸ਼ੜਯੰਤਰ ਰਚਿਆ ਪ੍ਰਾਪਰਟੀ ਪਿੱਛੇ?
ਹਾਂਜੀ, ਇਹ ਜ਼ਮੀਨ ਪਿੱਛੇ ਹੋ ਰਿਹਾ ਇਹਨਾਂ ਦਾ।
ਸਾਰਾ, ਕਿਉਂਕਿ ਜੋ ਮੁੰਡਾ ਮੁੱਕ ਗਿਆ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੀਵੀਂ ਨੂੰ ਘਰੇ ਵੜਨ ਨਾ ਦਿਓ, ਠੀਕ ਹੈ। ਇਹਦਾ ਹੱਕ ਇਹਨੂੰ ਮਿਲਣਾ ਚਾਹੀਦਾ। ਇਹ ਨਿਆਣੀ ਕੁੜੀ ਹੈ ਮਾਸੂਮ, ਇਹਨੂੰ ਇਹਦੀ ਹੱਕ ਦੀ ਬਾਪ ਦੀ ਕਮਾਈ ਇਹਨੂੰ ਮਿਲਣੀ ਚਾਹੀਦੀ ਹੈ।
ਜੀ, ਧੰਨਵਾਦ। ਕਿ ਸਾਨੂੰ ਹਜੇ ਵੀ ਜਿਹੜੇ ਧਮਕੀ ਭਰੇ ਫੋਨ ਆਉਂਦੇ ਹਨ, ਰਾਤ ਨੂੰ ਇੱਥੇ ਜਿਹੜੇ ਰੋੜੇ ਟੱਪੇ ਲੋਕ ਗੇਟਾਂ ਤੇ ਮਾਰ ਕੇ ਜਾਂਦੇ ਹਨ। ਨਾਲ ਹੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇੱਕ ਮੰਗ ਕੀਤੀ ਹੈ ਕਿ ਸਾਨੂੰ ਸੁਰੱਖਿਆ ਵੀ ਮੁਹੱਈਆ ਕਰਾਈ ਜਾਵੇ, ਕਿਉਂਕਿ ਸਾਡੀ ਕਿਤੇ ਨਾ ਕਿਤੇ ਜਾਨ ਨੂੰ ਖਤਰਾ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।